ਅਸੀਂ ਪ੍ਰੈਸ਼ਰ ਪਾਵਾਂਗੇ ਹੀ ਪਾਵਾਂਗੇ, ਲੜਾਈ ਲੜਾਂਗੇ ਹੀ ਲੜਾਂਗੇ, ਕਿਉਂਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਕਿਸਾਨਾਂ ਦੀ ਗੱਲ ਕਰਦੀਆਂ, ਕੋਈ ਵਪਾਰੀਆਂ ਦੀ ਗੱਲ ਕਰਦਾ, ਕੋਈ ਮੁਲਾਜ਼ਮਾਂ ਦੀ ਗੱਲ ਕਰਦਾ। ਇਸ ਤਰ੍ਹਾਂ ਦਾ ਨਿਆਂ, ਸਾਡੇ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਅਸੀਂ ਚੁੱਪ ਕਰਕੇ ਨਹੀਂ ਬੈਠ ਕੇ ਬਰਦਾਸ਼ਤ ਕਰ ਸਕਦੇ, ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਨੂੰ ਸੰਦੇਸ਼ ਵੀ ਇਹ ਦਿੱਤਾ ਵੀ ਕਿਸੇ ਨਾਲ।
ਆ ਗਈ ਆਵਾਜ਼, ਚਲੋ ਜੀ।
ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਅੱਜ ਗੁਰੂ ਸਾਹਿਬ ਦੇ ਵਿਆਹ ਪੁਰਬ ਦੀ, ਔਰ ਖੁਸ਼ੀ ਮਹਿਸੂਸ ਕਰਦਾ ਕਿ ਅੱਜ ਨਗਰ ਕੀਰਤਨ ਗੁਰਦੁਆਰਾ ਭੌਰਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਾਨ ਪਵਿੱਤਰ ਘਰ ਤੋਂ ਰਵਾਨਾ ਹੋਇਆ ਔਰ ਗੁਰੂ ਕੀ ਲਾਹੌਰ ਨੂੰ ਤੁਰਿਆ, ਉਹਦੇ 'ਚ ਅਸੀਂ ਸ਼ਾਮਲ ਹੋਏ ਹਾਂ। ਉਹਦੀ ਮੈਂ ਸਾਰਿਆਂ ਨੂੰ ਮੁਬਾਰਕਬਾਦ। ਕਿਸਾਨੀ ਸੰਘਰਸ਼ ਦਾ ਸਵਾਲ ਆ, ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਨਾਲ ਖੜ੍ਹਾ, ਕਿਸਾਨਾਂ ਦੀਆਂ ਮੰਗਾਂ ਦੀ ਪੂਰੀ ਹਮਾਇਤ ਕਰਦਾ ਔਰ ਭਾਰਤ ਸਰਕਾਰ ਤੋਂ ਵੀ ਅਤੇ ਪੰਜਾਬ ਸਰਕਾਰ ਤੋਂ ਵੀ ਇਸ ਗੱਲ ਦੀ ਮੰਗ ਕਰਦਾ ਕਿ ਕਿਸਾਨਾਂ ਦੇ ਮਸਲੇ ਜਿਹੜੇ ਨੇ ਗੱਲਬਾਤ ਰਾਹੀਂ ਹੱਲ ਕੀਤੇ ਜਾਣ, ਕਿਸਾਨਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਕਿਸਾਨਾਂ ਨੂੰ ਲਾਰੇ ਲਾ ਕੇ ਜਿਸ ਤਰ੍ਹਾਂ ਸੂਬਾ ਸਰਕਾਰ ਨੇ ਵੀ ਬਹੁਤ ਤੰਗ ਪਰੇਸ਼ਾਨ ਕੀਤਾ, ਮੈਂ ਸਮਝਦਾ ਸੂਬਾ ਸਰਕਾਰ ਦੇ ਸਤਾਏ ਹੋਏ ਤੰਗ ਕੀਤੇ ਕਿਸਾਨ ਆਪਣੀਆਂ ਮੰਗਾਂ ਲੈ ਕੇ ਸੜਕਾਂ 'ਤੇ ਆ ਰਹੇ ਨੇ, ਔਰ ਕੇਂਦਰ ਸਰਕਾਰ ਨੇ ਵੀ ਜਿਹੜੇ ਵਾਅਦੇ ਕੀਤੇ ਸੀ ਉਹਨਾਂ 'ਤੇ ਵੀ ਪੂਰੀ ਨਹੀਂ ਉਤਰੀ, ਉਹਨਾਂ ਨੂੰ ਵੀ ਲਾਗੂ ਕਰਾਉਣ ਲਈ ਜਿਹੜੇ ਕਿਸਾਨ ਨੇ ਉਹ ਸੜਕਾਂ 'ਤੇ ਉਤਰੇ ਨੇ। ਅਤੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਿਸਾਨਾਂ ਨਾਲ ਖੜ੍ਹਾ, ਕਿਸਾਨਾਂ ਦਾ ਹਿਤੈਸ਼ੀ ਆ ਔਰ ਕਿਸਾਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਇਸ ਗੱਲ ਦਾ ਮੁਦਈ ਆ, ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਨੂੰ ਸੰਦੇਸ਼ ਵੀ ਇਹ ਦਿੱਤਾ ਵੀ ਕਿਸੇ ਨਾਲ ਅਨਿਆਂ ਜੇ ਹੋਵੇ, ਕਿਸੇ ਨਾਲ ਧੱਕਾ ਜੇ ਹੋਵੇ, ਤਾਂ ਉਹ ਚੁੱਪ ਕਰਕੇ ਬੈਠ ਕੇ ਦੇਖਣਾ ਕਿਸੇ ਤਰ੍ਹਾਂ ਵੀ ਸਿੱਖ ਦਾ ਫਰਜ਼ ਨਹੀਂ। ਅਸੀਂ ਮਤਲਬ ਕਿਸੇ ਤਰ੍ਹਾਂ ਦਾ ਨਿਆਂ ਅਤੇ ਅੱਤਿਆਚਾਰ ਕਿਸਾਨੀ 'ਤੇ ਹੁੰਦਾ ਦੇਖ ਨਹੀਂ ਸਕਦੇ, ਸੋ ਸਾਡੀ ਪੂਰੀ ਸਪੋਰਟ ਆ।
ਤਾਂ ਪਰੇਸ਼ਾਨੀ, ਨਹੀਂ ਬੋਲਦੇ ਹੋ ਤਾਂ ਪਰੇਸ਼ਾਨੀ, ਕਿਸਾਨ ਤੁਹਾਡੇ ਵਿਰੋਧ 'ਚ ਨੇ।
ਨਹੀਂ, ਅਸੀਂ ਦੇਖੋ ਕਿਸੇ ਪਾਰਟੀ ਪ੍ਰਤੀ ਨਾ ਬੋਲਣਾ ਜਾਂ ਹੱਕ 'ਚ ਬੋਲਣਾ, ਇਹ ਉਹਦੇ ਐਕਸ਼ਨ 'ਤੇ ਡਿਪੈਂਡ ਕਰਦਾ। ਸ਼੍ਰੋਮਣੀ ਅਕਾਲੀ ਦਲ ਨੇ ਪਹਿਲੇ ਦਿਨ 'ਤੇ ਕਿਹਾ ਸੀ ਵੀ ਕਿਸੇ ਵਿਅਕਤੀ ਨਾਲ, ਕਿਸੇ ਪਾਰਟੀ ਨਾਲ ਸਮਝੌਤੇ ਦੀ ਥਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹਿੱਤਾਂ ਦੇ ਲਈ ਸਮਝੌਤਾ ਕਰ ਸਕਦਾ, ਪੰਜਾਬ ਦੀ ਭਲਾਈ ਲਈ ਸਮਝੌਤਾ ਕਰ ਸਕਦਾ, ਜਾਂ ਇਹ ਕਹਿ ਲਓ ਕਿ ਪੰਥਕ ਹਿੱਤਾਂ ਲਈ ਜਾਂ ਘੱਟ ਗਿਣਤੀਆਂ ਦੀ ਜਿਹੜੀ ਮਤਲਬ ਆਵਾਜ਼ ਆ ਉਹਨੂੰ ਬੁਲੰਦ ਰੱਖਣ ਲਈ ਸ਼੍ਰੋਮਣੀ ਅਕਾਲੀ ਦਲ ਕਿਸੇ ਨਾਲ ਵੀ ਸਮਝੌਤਾ ਕਰ ਸਕਦਾ। ਸ਼੍ਰੋਮਣੀ ਅਕਾਲੀ ਦਲ ਰਾਜਸੀ ਖੇਤਰ ਵਿੱਚ ਉਸੇ ਨਾਲ ਸਮਝੌਤਾ ਕਰੇਗਾ ਜਿਹੜਾ ਘੱਟ ਗਿਣਤੀਆਂ ਦਾ ਮੁਦਈ ਹੋਏਗਾ, ਪੰਥਕ ਹਿੱਤਾਂ ਦਾ ਪਹਿਰੇਦਾਰ ਹੋਏਗਾ, ਖਾਸ ਤੌਰ 'ਤੇ ਪੰਜਾਬ ਅਤੇ ਪੰਜਾਬੀਅਤ ਦਾ ਮੁਦਈ ਹੋਏਗਾ।
ਨਹੀਂ, BSP ਨਾਲ ਤਾਂ ਸਾਡਾ ਸਮਝੌਤਾ ਹੈ ਹੀ ਆ, ਉਹ ਅਟੁੱਟ ਆ, ਉਹਦੇ 'ਚ ਕੋਈ ਤਰੇੜ ਨਹੀਂ, ਨਾ ਉਹਦੇ 'ਚ ਕੋਈ ਟੁੱਟਣ ਦੇ ਚਾਂਸ ਨੇ। ਅਕਾਲੀ ਦਲ BSP ਦਾ ਗਠਬੰਧਨ ਕਾਇਮ ਰਹੇਗਾ।
ਕਿਸਾਨ ਦੀ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਪੰਜਾਬ ਬਚਾਓ ਯਾਤਰਾ, ਇਹਨੇ ਪੰਜਾਬੀਆਂ ਦੇ ਵਿੱਚ ਜਿਹੜਾ ਮਤਲਬ ਇੱਕ ਕਿਸਮ ਦਾ ਉਤਸ਼ਾਹ ਭਰਿਆ, ਹੁੰਗਾਰਾ ਭਰਿਆ, ਜਾਂ ਇਹ ਕਹਿ ਲਓ ਇੱਕ ਮਤਲਬ ਇੱਕ ਜੋਸ਼ ਭਰਿਆ, ਉਹ ਮੱਠਾ ਨਹੀਂ ਪੈ ਸਕਦਾ, ਕਿਉਂਕਿ ਉਹਦਾ ਮੇਨ ਕਾਰਨ ਆ ਵੀ ਜਿਹੜੀ ਸਰਕਾਰ ਮੌਜੂਦਾ ਪੰਜਾਬ ਦੀ, ਉਹਦੀਆਂ ਨਲਾਇਕੀਆਂ, ਉਹਦੀਆਂ ਕਮੀਆਂ, ਉਹਨੇ ਜਿਹੜੇ ਵਿਸ਼ਵਾਸਘਾਤ ਕੀਤੇ ਆ, ਉਹਦੇ ਰਿਐਕਸ਼ਨ ਦੇ ਵਿੱਚੋਂ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਮੁੜ ਕੇ ਵਿਸ਼ਵਾਸ ਕਰਕੇ ਤੁਰੇ ਨੇ। ਅਤੇ ਇਹ ਜਿਹੜੇ ਮੌਜੂਦਾ ਹਾਲਾਤ ਨੇ, ਇਹ ਉਸ ਪਾਸੇ ਜਾਣ ਤੋਂ ਲੋਕਾਂ ਨੂੰ ਰੋਕ ਨਹੀਂ ਸਕਦੇ, ਕਿਉਂਕਿ ਅੱਜ ਪੰਜਾਬ ਦੇ ਲੋਕਾਂ ਨੇ ਇਹ ਮੰਨ ਲਿਆ ਕਿ ਪੰਜਾਬ ਨੂੰ ਜੇ ਕੋਈ ਬਚਾ ਸਕਦਾ, ਪੰਜਾਬ ਦੇ ਹੱਕਾਂ ਲਈ ਕੋਈ ਲੜ ਸਕਦਾ, ਤਾਂ ਕੇਵਲ ਅਕਾਲੀ ਦਲ ਆ। ਕਿਉਂਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਕਿਸਾਨਾਂ ਦੀ ਗੱਲ ਕਰਦੀਆਂ, ਕੋਈ ਵਪਾਰੀਆਂ ਦੀ ਗੱਲ ਕਰਦਾ, ਕੋਈ ਮੁਲਾਜ਼ਮਾਂ ਦੀ ਗੱਲ ਕਰਦਾ, ਸ਼੍ਰੋਮਣੀ ਅਕਾਲੀ ਦਲ ਸਮੁੱਚੇ ਪੰਜਾਬ ਦੇ ਹਰ ਵਰਗ ਦੀ ਗੱਲ ਕਰਕੇ, ਪੰਜਾਬੀਅਤ ਦੀ ਗੱਲ ਕਰਕੇ ਸਮੁੱਚੇ ਪੰਜਾਬੀਆਂ ਨੂੰ ਲਾਮਬੰਦ ਕਰ ਰਿਹਾ। ਸੋ ਇਸ ਲਈ ਹਰ ਪੰਜਾਬੀ ਭਾਵੇਂ ਕਿਸੇ ਜਥੇਬੰਦੀ 'ਚ ਹੋਵੇ, ਭਾਵੇਂ ਕਿਸੇ ਸੰਸਥਾ 'ਚ ਹੋਵੇ, ਪੰਜਾਬੀ ਹੋਣ ਦੇ ਨਾਤੇ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਰੰਭੇ ਪੰਜਾਬ ਬਚਾਓ ਯਾਤਰਾ 'ਚ ਸ਼ਾਮਲ ਹੋਣਾ ਚਾਹੁੰਦਾ ਔਰ ਇਹਨੂੰ ਸਾਥ ਦੇਣਾ ਚਾਹੁੰਦਾ। ਉਹ ਤਖਤ ਹਜ਼ੂਰ ਸਾਹਿਬ ਦੇ ਮਾਮਲੇ ਦੇ ਵਿੱਚ ਉੱਥੋਂ ਦੀ ਸਰਕਾਰ ਨੇ ਬਹੁਤ ਜ਼ਿਆਦਤੀ ਕੀਤੀ ਆ ਔਰ ਉਹ ਜ਼ਿਆਦਤੀ ਨੂੰ ਕਦੇ ਵੀ ਖਾਲਸਾ ਪੰਥ ਬਰਦਾਸ਼ਤ ਨਹੀਂ ਕਰ ਸਕਦਾ। ਇਹ ਸਿੱਧਾ ਦਖਲ ਆ ਗੁਰਧਾਮਾਂ ਦੇ ਵਿੱਚ, ਸਿੱਧਾ ਦਖਲ ਆ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ, ਜਿਹਨੂੰ ਕਿਸੇ ਤਰ੍ਹਾਂ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਔਰ ਇਹਦਾ ਨੋਟਿਸ ਅਸੀਂ ਲਿਆ ਵੀ ਆ। ਉੱਥੋਂ ਦੇ ਮੁੱਖ ਮੰਤਰੀ ਨੂੰ ਜਲਦੀ ਡੈਲੀਗੇਸ਼ਨ ਜਾ ਰਿਹਾ ਸਾਡਾ, ਸ਼੍ਰੋਮਣੀ ਅਕਾਲੀ ਦਲ ਅਤੇ SGPC ਦਾ ਸਾਂਝਾ ਡੈਲੀਗੇਸ਼ਨ, ਚਿੱਠੀ ਪਾਈ ਹੈ, ਟਾਈਮ ਲੈ ਰਹੇ ਆ। ਔਰ ਮੈਨੂੰ ਲੱਗਦਾ ਵੀ ਜਿਵੇਂ ਉੱਥੇ ਦੱਖਣੀ ਸਿੱਖਾਂ ਦੇ ਵਿੱਚ ਵੀ ਬੜਾ ਰੋਸ ਆ, ਅਤੇ ਜਥੇਦਾਰ ਤਖਤ ਸ੍ਰੀ ਹਜ਼ੂਰ ਸਾਹਿਬ ਨੇ ਆਪ ਅਰਦਾਸ ਕਰਕੇ ਮੈਮੋਰੈਂਡਮ ਦੇਣ ਲਈ ਇਸ ਨਿਆਂ ਦੇ ਵਿਰੁੱਧ ਬੰਦਿਆਂ ਨੂੰ ਤੋਰਿਆ ਸੀ। ਸੋ ਉਹਦੇ ਨਾਲ ਕਾਫੀ ਜੋਸ਼ ਆ, ਗੁੱਸਾ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਉੱਥੋਂ ਦੀ ਸਰਕਾਰ ਇੱਕ ਦਿਨ ਲਾਜ਼ਮੀ ਪਿੱਛੇ ਹਟੇਗੀ।
ਲੱਗਦਾ ਕਿ ਭਾਜਪਾ ਮੰਨਦੇ ਹੋ ਭਾਜਪਾ ਦੀ ਪਾਲਿਸੀ ਹੈ?
ਦੇਖੋ, ਇਹ ਭਾਜਪਾ ਦੀ ਪਾਲਿਸੀ ਹੈ ਜਾਂ ਉੱਥੋਂ ਦੀਆਂ ਸਰਕਾਰਾਂ ਦੀ ਆਪਣੀ ਪਾਲਿਸੀ ਆ, ਕਿਤੇ ਨਾ ਕਿਤੇ ਸ਼ਹਿ ਵੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਅਤੇ ਪਰ ਇਹ ਜਿਹੜੀ ਸ਼ਹਿ ਆ ਬੜੀ ਗਲਤ ਆ, ਇਹਦਾ ਅਸੀਂ ਹਮੇਸ਼ਾ ਨਿੰਦਾ ਕਰਦੇ ਹਾਂ। ਪਿੱਛੇ ਵੀ ਕਈ ਵਾਰੀ ਇਸ ਕਿਸਮ ਦੇ ਕਦਮ ਚੁੱਕੇ ਸੀ, ਪਰ ਸਰਕਾਰ ਨੂੰ ਵਾਪਸ ਕਰਨੇ ਪਏ ਸੀ। ਸੋ ਅੱਜ ਵੀ ਅਸੀਂ ਸਮਝਦੇ ਹਾਂ ਕਿ ਜੇ ਚੁੱਕੇ ਨੇ ਕਦਮ ਤਾਂ ਇਹ ਵਾਪਸ ਲੈ ਲੈਣ, ਨਹੀਂ ਤਾਂ ਫਿਰ ਅਸੀਂ ਪ੍ਰੈਸ਼ਰ ਪਾਵਾਂਗੇ ਹੀ ਪਾਵਾਂਗੇ, ਲੜਾਈ ਲੜਾਂਗੇ ਹੀ ਲੜਾਂਗੇ। ਇਸ ਤਰ੍ਹਾਂ ਦਾ ਨਿਆਂ ਸਾਡੇ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਅਸੀਂ ਚੁੱਪ ਕਰਕੇ ਨਹੀਂ ਬੈਠ ਕੇ ਬਰਦਾਸ਼ਤ ਕਰ ਸਕਦੇ।